ਲੁਧਿਆਣੇ ਦੇ ਵਿੱਚ ਬਹੁਤ ਹੀ ਇਹੋ ਜਿਹੀਆਂ ਜਗ੍ਹਾਵਾਂ ਨੇ ਜਿੱਥੇ ਕਿ ਉਹਨਾਂ ਦਾ ਫੂਡ ਜਾਂ ਫਿਰ ਕੋਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਿ ਸਦੀਆਂ ਤੋਂ ਚੱਲਦੀਆਂ ਆ ਰਹੀਆਂ ਨੇ। ਔਰ ਅਗਰ ਆਪਾਂ ਸਰਦੀਆਂ ਦੀ ਗੱਲ ਕਰੀਏ ਤਾਂ ਸਰਦੀਆਂ ਦੇ ਵਿੱਚ ਲੋਕ ਜਿਹੜੇ ਨੇ ਗਰਮ ਚੀਜ਼ਾਂ ਨੂੰ ਬਹੁਤ ਪਸੰਦ ਕਰਦੇ ਨੇ। ਮੂੰਗਫਲੀ, ਗੱਚਕ, ਰਿਓੜੀ ਦੇ ਨਾਲ ਦੇ ਨਾਲ ਕੇਸਰ ਵਾਲਾ ਦੁੱਧ ਤੇ ਗਰਮ ਗੁਲਾਬ ਜਾਮੁਨ ਜਿਹੜੇ ਨੇ ਉਹ ਰੋਜ਼ ਦੀ ਰੂਟੀਨ ਦੇ ਵਿੱਚ ਲੋਕ ਜਿਹੜੇ ਨੇ ਖਾਣਾ ਪਸੰਦ ਕਰਦੇ ਨੇ। ਤਾਂ ਲੁਧਿਆਣੇ ਦੇ ਵਿੱਚ ਚੌੜੇ ਬਾਜ਼ਾਰ ਦੇ ਵਿੱਚ ਇੱਕ ਸ਼ੰਕਰ ਦੀ ਹੱਟੀ ਮੌਜੂਦ ਹੈ, ਜਿਹੜੀ ਕਿ ਥ- ਤੀਜੀ ਜਨਰੇਸ਼ਨ ਦੀ ਇਹਨਾਂ ਦੇ ਵੱਲੋਂ ਦੁਕਾਨ ਚਲਾਈ ਜਾ ਰਹੀ ਹੈ। ਲੋਕ ਇੱਥੇ ਬਹੁਤ ਭਰਵੇਂ ਹੁੰਗਾਰੇ ਦੇ ਨਾਲ ਆਉਂਦੇ ਨੇ ਔਰ ਲੋਕ ਇੱਥੋਂ ਦਾ ਅ, ਕੇਸਰ ਵਾਲਾ ਦੁੱਧ ਔਰ ਗੁਲਾਬ ਜਾਮੁਨ ਜਿਹੜਾ ਹੈ ਬਹੁਤ ਪਸੰਦ ਕਰਦੇ ਨੇ। ਔਰ ਅਗਰ ਸਰਦੀਆਂ ਦੀ ਗੱਲਬਾਤ ਕੀਤੀ ਜਾਂਦੀ ਤਾਂ ਸਰਦੀਆਂ ਦੇ ਵਿੱਚ ਤਾਂ ਇੱਥੇ ਖੜਨ ਦੀ ਜਗ੍ਹਾ ਵੀ ਨਹੀਂ ਮਿਲਦੀ। ਤਾਂ ਸਾਨੂੰ ਅੱਜ ਸਮਾਂ ਮਿਲਿਆ, ਗੱਲਬਾਤ ਕਰਦੇ ਹਾਂ, ਥੋੜੀ ਜਾਣਕਾਰੀ ਲੈਂਦੇ ਹਾਂ ਕਿ ਕਿੰਨੇ ਸਾਲ ਪੁਰਾਣੀ ਜਿਹੜੀ ਇਹ ਦੁਕਾਨ ਹੈ। ਤੁਸੀਂ ਦੇਖ ਸਕਦੇ ਹੋ ਵੀ ਲੋਕ ਪੈਕਿੰਗ ਕਰਵਾ ਕੇ ਵੀ ਜਾਂਦੇ ਨੇ ਔਰ ਟੇਸਟ ਇੰਨਾ ਡਿਵੈਲਪ ਹੋਇਆ ਹੋਇਆ ਕਿ ਲੋਕ ਸਭ ਤੋਂ ਜ਼ਿਆਦਾ ਪਸੰਦ ਕਰਦੇ ਨੇ ਤਾਂ ਕੇਸਰ ਵਾਲਾ ਦੁੱਧ ਵੀ ਪਸੰਦ ਕਰਦੇ ਨੇ। ਗੱਲਬਾਤ ਵੀ ਕਰਦੇ ਹਾਂ, ਸਾਰੀ ਜਾਣਕਾਰੀ ਲੈਂਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਸਰ?
ਮੈਮ, ਮੇਰਾ ਨਾਮ ਇਸ਼ਾਂਤ ਸੈਣੀ ਹੈ।
ਜੀ ਸਰ, ਇਹ ਦੁਕਾਨ ਕਾਫੀ ਪੁਰਾਣੀ ਹੈ, ਬਹੁਤ ਫੇਮਸ ਹੈ ਲੁਧਿਆਣੇ ਦੇ ਵਿੱਚ। ਤਾਂ ਕਿੰਨੇ ਸਾਲ ਪੁਰਾਣੀ ਜਿਹੜੀ ਕਿ ਇਹ ਦੁਕਾਨ ਹੈਗੀ ਹੈ?
ਮੈਮ, ਜਿਹੜੀ ਇਹ ਦੁਕਾਨ ਆ ਸਨ ਉੱਨੀ ਸੌ ਅਠਾਈ ਦੀ ਹੈ।
ਜੀ।
ਉੱਨੀ ਸੌ ਅਠਾਈ ਦੇ ਵਿੱਚ ਮੇਰੇ ਦਾਦਾ ਜੀ ਨੇ ਇਹ ਦੁਕਾਨ ਸ਼ੁਰੂ ਕੀਤੀ ਸੀ, ਲੇਟ ਸ਼੍ਰੀ ਸ਼ੰਕਰ ਜੀ ਨੇ।
ਜੀ।
ਉਸ ਉਸ ਟਾਈਮ ਇਹ ਕਹਿ ਲਓ ਕਿ ਦੁੱਧ ਔਰ ਦੁੱਧ ਤੋਂ ਬਣੀ ਆਈਟਮਾਂ ਹੀ ਸੀਗੀ, ਸਿਰਫ ਖੋਆ, ਦੁੱਧ, ਦਹੀਂ, ਪਨੀਰ।
ਹੂੰ।
ਉਸ ਤੋਂ ਬਾਅਦ ਜਿਹੜਾ ਕੇਸਰ ਦੁੱਧ ਦਾ ਜਿਹੜਾ ਕੰਮ ਆ, ਮੇਰੇ ਫਾਦਰ ਸਾਹਿਬ ਨੇ ਸ਼ੁਰੂ ਕੀਤਾ ਸਰ ਮੈਮ।
ਅੱਛਾ ਜੀ। ਹੂੰ। ਤਾਂ ਇਹ ਕੇਸਰ ਦੁੱਧ ਵਾਲਾ ਕੰਮ ਤੁਹਾਡੇ ਫਾਦਰ ਨੇ ਸ਼ੁਰੂ ਕੀਤਾ। ਉਦੋਂ ਦੁੱਧ ਦੀਆਂ ਬਣੀਆਂ ਆਈਟਮਾਂ ਬਹੁਤ ਪਸੰਦ ਕਰਦੇ ਨੇ ਲੋਕ। ਜੇ ਕਿਸੇ ਦੇ ਨਾਮ ਅਗਰ ਕੋਈ ਦੁੱਧ, ਕੇਸਰ ਦੁੱਧ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਮਾਈਂਡ 'ਚ ਆਉਂਦਾ ਵੀ ਲੁਧਿਆਣੇ 'ਚ ਉੱਥੇ ਪਹੁੰਚ ਕੇ।
ਬਿਲਕੁਲ, ਜਿਹੜਾ ਪਹਿਲਾਂ ਕਹਿ ਲਾ ਇਹ ਕਹਿ ਸਕਦੇ ਹੋ ਕਿ ਸਟ੍ਰਾਈਕ ਸ਼ੰਕਰ ਦੀ ਹੱਟੀ ਦਾ ਨਾਮ ਹੀ ਆਉਂਦਾ ਸਭ ਦੇ ਮਨ ਦੇ ਵਿੱਚ ਪਹਿਲਾਂ। ਇਹ ਜਿਹੜਾ ਕੇਸਰ ਦੁੱਧ ਆ, ਇਹ ਕਹਿ ਲਓ ਕਿ ਬਥੇਰੀ ਕੜਾਹੀਆਂ ਲੱਗਦੀਆਂ ਸ਼ਹਿਰ ਦੇ ਵਿੱਚ, ਬਾਹਰੋਂ ਵੀ ਲੱਗਦੀਆਂ, ਪਰ ਜਿਹੜਾ ਮੇਨ ਨੁਕਤਾ, ਜਿਹੜਾ ਫਾਰਮੂਲਾ, ਮੇਰੇ ਫਾਦਰ ਸਾਹਿਬ ਕੋਲ ਹੀ ਆ ਬਸ।
ਜੀ। ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਜਾਣ ਲੱਗੇ ਉਹ ਨੁਕਤਾ ਮੈਨੂੰ ਦੇ ਕੇ ਗਏ ਸੀਗੇ। ਇਹ ਨੁਕਤੇ ਦੇ ਦਮ 'ਤੇ ਮੈਮ ਤੁਸੀਂ ਇਹ ਕਹਿ ਸਕਦੇ ਹੋ ਕਿ ਜਿਹੜੇ ਆਪਣੇ ਸਾਬਕਾ ਰਾਸ਼ਟਰਪਤੀ ਸੀਗੇ ਸ਼ੰਕਰ ਦਿਆਲ ਸ਼ਰਮਾ ਜੀ, ਉਹਨਾਂ ਦੀ ਦੋਹਤਰੀ ਦੇ ਵਿੱਚ ਕੰਮ ਕੀਤਾ ਵਿਆਹ ਦੇ ਵਿੱਚ ਅਸੀਂ।
ਹੂੰ।
ਅਤੇ ਜਿਹੜੇ ਆਪਣੇ ਦਾਰਾ ਸਿੰਘ ਜੀ ਸੀਗੇ, ਉਹਨਾਂ ਦਾ ਸਟੂਡੀਓ ਸੀਗਾ ਦਾਰਾ ਸਟੂਡੀਓ, ਉਹਨਾਂ ਦੀ ਓਪਨਿੰਗ ਵੇਲੇ ਅਸੀਂ ਮੈਮ ਕੇਸਰ ਦੁੱਧ ਅਤੇ ਲੱਸੀ ਦਾ ਸਟਾਲ ਲਗਾਇਆ ਸੀਗਾ।
ਅੱਛਾ ਜੀ। ਤਾਂ ਇਹ ਕਾਫੀ ਫੇਮਸ ਜਿਹੜਾ ਪੋਲਿਟਿਕਸ ਔਰ ਸੈਲੀਬ੍ਰਿਟੀਜ਼ ਦੇ ਵਿੱਚ ਵੀ ਪਹੁੰਚ ਚੁੱਕਿਆ ਹੈ।
ਹਾਂਜੀ ਹਾਂਜੀ ਮੈਮ।
ਕਿੱਦਾਂ ਤਿਆਰੀ ਕਿੱਦਾਂ ਕੀਤੀ ਜਾਂਦੀ, ਕਿਉਂਕਿ ਇਸ ਚੀਜ਼ ਨੂੰ ਕਾੜਨ ਦਾ ਬਹੁਤ ਸਮਾਂ ਲੱਗਦਾ? ਕਿੰਨੇ ਵਜੇ ਸਵੇਰੇ ਤਿਆਰੀ ਸ਼ੁਰੂ ਹੋ ਜਾਂਦੀ ਹੈ?
ਮੈਂ ਜਿਹੜੀ ਆਪਣੀ ਦੁਕਾਨ ਆ ਸਵੇਰੇ ਸਾਢੇ ਪੰਜ ਓਪਨ ਹੋ ਜਾਂਦੀ ਆ, ਪਰ ਜਿਹੜਾ ਦੁੱਧ ਦਾ ਕੰਮ ਹੈ ਸਵੇਰੇ ਛੇ ਸਾਢੇ ਛੇ ਸ਼ੁਰੂ ਕਰਦੇ ਆ ਅਤੇ ਰਾਤ ਦੇ ਸਾਢੇ ਨੌ ਤੱਕ ਇੱਦਾਂ ਹੀ ਕੰਟੀਨਿਊ ਰਹਿੰਦਾ ਇਹ।
ਅੱਛਾ ਜੀ, ਤੇ ਇੱਦਾਂ ਹੀ ਕੜਾਈ ਜਿਵੇਂ ਤੁਸੀਂ ਰੱਖੀ ਹੋਈ ਹੈ ਤੇ ਬਸ ਕੱਢਦਾ ਰਹੂਗਾ ਦੁੱਧ ਨਾਲ ਦੇ ਨਾਲ?
ਹਾਂਜੀ ਮੈਮ, ਇੱਕ ਇਹ ਕਹਿ ਸਕਦੇ ਹਾਂ ਕਿ ਕੱਢਣ ਦੇ ਨਾਲ ਨਾਲ ਜਿਹੜਾ ਟੇਸਟ ਆਫ ਫਲੇਵਰ ਇਹਦੇ ਵਿੱਚ ਪਾਉਂਦੇ ਆ, ਜਿਹੜਾ ਦੁੱਧ ਦਾ ਸਵਾਦ ਨੂੰ ਵਧਾਉਂਦਾ ਵਾ, ਉਹ ਚੀਜ਼ ਮੈਮ ਬਸ ਉਹਦਾ ਹੀ ਸਾਰੇ ਕਰਾਮਾਤ ਹੈ ਇਹ।
ਜੀ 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 ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਨੇ। ਸਭ ਤੋਂ ਪਹਿਲਾਂ ਕੰਪਲੀਮੈਂਟ ਜਿਵੇਂ ਦੇ ਕੇ ਜਾਂਦੇ ਹੋਣਗੇ ਤਾਂ ਸਭ ਤੋਂ ਵਧੀਆ ਕੰਪਲੀਮੈਂਟ ਤੁਹਾਨੂੰ ਕਿਹੜਾ ਲੱਗਦਾ?
ਸਭ ਤੋਂ ਵਧੀਆ ਕੰਪਲੀਮੈਂਟ ਮੈਮ ਮੈਨੂੰ ਇਹੀ ਲੱਗਦਾ ਵਾ, ਜਿਵੇਂ ਪੁਰਾਣੇ ਕੋਈ ਬਜ਼ੁਰਗ ਆਉਂਦੇ ਆ ਜਾਂ ਵਿਦੇਸ਼ਾਂ 'ਚ ਚਲੇ ਗਏ ਆ, ਉਰੇ ਆਉਂਦੇ ਆ ਅਤੇ ਆ ਕੇ ਸਾਨੂੰ ਕਈ ਵਾਰ ਮਿਲਦੇ ਆ, ਦੱਸਦੇ ਆ ਕਿ ਭਾਈ ਜੋ ਦੁੱਧ ਦੀ ਕੁਆਲਿਟੀ ਤੇਰੇ ਬਜ਼ੁਰਗਾਂ ਦਾ ਟਾਈਮ ਸੀ, ਉਹ ਅੱਜ ਵੀ ਉੱਦਾਂ ਹੀ ਕਾਇਮ ਰੱਖੀ ਹੋਈ ਹੈ, ਤਾਂ ਮੈਮ ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ।
ਥਰਡ ਜਨਰੇਸ਼ਨ ਤੁਹਾਡੀ ਇਹ ਕੰਟੀਨਿਊ ਕਰ ਰਹੀ ਹੈ। ਹੋਰ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਨੇ ਜਿਹੜੀਆਂ ਇੱਥੇ ਮਿਲਣੀਆਂ ਸ਼ੁਰੂ ਹੋ ਸਕਦੀਆਂ ਨੇ?
ਮੈਮ ਦੇਖੋ, ਮੇਰੇ ਕੋਲ ਤਾਂ ਪਹਿਲਾਂ ਲਿਮਟਿਡ ਜਿਹੀ ਆਈਟਮਾਂ ਨੇ, ਬਸ ਮੈਂ ਉਹੀ ਲਿਮਟਿਡ ਆਈਟਮਾਂ ਨੂੰ ਚਾਹੁੰਦਾ ਕਿ ਮੈਂ ਜਿੱਦਾਂ ਮੇਰੇ ਬਜ਼ੁਰਗ ਉਹਨੂੰ ਸਰਵ ਕਰਦੇ ਸੀ, ਵਧੀਆ ਕੁਆਲਿਟੀ ਨਾਲ ਦਿੰਦੇ ਸੀਗੇ, ਉਹੀ ਚੀਜ਼ ਨੂੰ ਮੈਂ ਉੱਦਾਂ ਹੀ ਕੰਟੀਨਿਊ ਰੱਖਾਂ। ਨਵੇਂ ਚੱਕਰ 'ਚ ਨਾ ਹੀ ਪਈਏ, ਜ਼ਿਆਦਾ ਵਧੀਆ ਵਾ।
ਜੀ ਜੀ ਜੀ
ਐਵੇਂ ਨਵੇਂ ਚੱਕਰ 'ਚ ਪੁਰਾਣਾ ਖਰਾਬ ਕਰਕੇ ਬਹਿ ਜਾਈਏ ਆਪਾਂ।
ਬਿਲਕੁਲ, ਕਹਿੰਦੇ ਨੇ ਵੀ ਕੰਮ ਜੇ ਵੱਧ ਜਾਵੇ ਤਾਂ ਫਿਰ ਔਖਾ ਹੋ ਜਾਂਦਾ ਉਹ ਟੇਸਟ।
ਬਿਲਕੁਲ, ਉਹ ਫਿਰ ਜੋ ਕਹਿੰਦਾ ਚੱਦਰ ਬੜੀ ਹੋਣੀ ਸ਼ੁਰੂ ਹੋ ਜਾਂਦੀ ਹੈ, ਫਿਰ ਕੰਮ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਚੱਦਰ ਛੋਟੀ ਜਿਹੀ ਰੱਖੀ ਹੈ, ਸਿੰਪਲ ਕੰਮ ਹੈ, ਸਿੰਪਲ ਬੰਦੇ ਆ ਮੈਮ ਅਸੀਂ।
ਸੰਤੁਸ਼ਟ ਹੋਏ ਵੀ ਇਦਾਂ ਹੁੰਦਾ ਨਾ ਵੀ ਹੁਣ ਲੁਧਿਆਣੇ ਦੀ ਗੱਲਬਾਤ ਕੀਤੀ ਜਾਵੇ, ਲੁਧਿਆਣੇ 'ਚ ਬਹੁਤ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਖਾਣ ਪੀਣ ਦੀਆਂ ਫੇਮਸ ਨੇ, ਤੇ ਤੁਸੀਂ ਤੁਹਾਡੇ ਮਾਈਂਡ 'ਚ ਕਦੀ ਇਹ ਨਹੀਂ ਆਇਆ ਵੀ ਮੈਂ ਮਤਲਬ ਮੇਰਾ ਨਾਮ ਹੈ, ਇਸ ਦੁਕਾਨ ਦਾ ਨਾਮ ਹੈ, ਤੇ ਮੈਂ ਇਹਦੇ ਨਾਲ ਇਹ ਵੀ ਚੀਜ਼ ਜਿਹੜੀ ਸਰਵ ਕਰਨੀ ਸ਼ੁਰੂ ਕਰਾਂ?
ਨਹੀਂ ਮੈਮ, ਇੱਦਾਂ ਨਾ ਜਿਵੇਂ ਕੇਸਰ ਮਿਲਕ ਤੋਂ ਸਾਨੂੰ ਵੇਹਲ ਨਹੀਂ ਮਿਲਦੀ, ਲੱਸੀ ਤੋਂ ਵੇਹਲ ਨਹੀਂ ਮਿਲਦੀ, ਦਿੱਲੀ ਹੋ ਗਿਆ, ਜੰਮੂ ਹੋ ਗਿਆ, ਮੈਮ ਇੱਦਾਂ ਬਥੇਰੀ ਜਗ੍ਹਾ, ਰਾਜਸਥਾਨ ਕੰਮ ਕਰਨ ਜਾਂਦੇ ਹਾਂ, ਦੂਜੇ ਸ਼ਹਿਰਾਂ 'ਚ ਅਸੀਂ ਕੰਮ ਕਰਨ ਜਾਂਦੇ ਹਾਂ, ਤਾਂ ਮੈਮ ਉਸ ਚੀਜ਼ ਤੋਂ ਆਪਾਂ ਨੂੰ ਵਿਹਲ ਨਹੀਂ ਮਿਲਦੀ ਬਸ।
ਆਰਡਰ ਵਗੈਰਾ ਉੱਧਰੋਂ ਬਾਹਰੋਂ ਵੀ ਆਉਂਦੇ ਨੇ?
ਹਾਂਜੀ ਮੈਮ, ਬਾਹਰੋਂ ਵੀ ਆਉਂਦੇ, ਜਿਵੇਂ ਜਾਮਾਂ ਦੀ ਸਪਲਾਈ ਹੈ, ਕੋਈ ਬੰਦੇ ਵਿਦੇਸ਼ਾਂ ਨੂੰ ਚੱਲੇ ਆ ਜਾਂ ਕੋਈ ਪੇਰੈਂਟਸ ਆਪਣੇ ਬੱਚਿਆਂ ਨੂੰ ਮਿਲਣ ਚੱਲੇ ਆ, ਫਿਰ ਉਹਨਾਂ ਡਿਮਾਂਡ ਆਉਂਦੀ ਹੈ ਵੀ ਸ਼ੰਕਰ ਤੋਂ ਗੁਲਾਬ ਜਾਮਣ ਜਾਂ ਬਰਫੀ ਸਾਡੇ ਵਾਸਤੇ ਜ਼ਰੂਰ ਲੈ ਕੇ ਆਈਓ, ਮਿਲ ਕੇ ਸਾਡੇ ਵਾਸਤੇ ਜ਼ਰੂਰ ਲੈ ਕੇ ਆਈਓ।
ਉਹ ਖੁਸ਼ੀ ਜਿਹੜੀ ਆ, ਉਹ ਲੱਗਦਾ ਹੋਏਗਾ ਕਿ ਸ਼ਾਇਦ ਸਾਡੇ ਬਜ਼ੁਰਗਾਂ ਨੇ ਇਹੋ ਜਿਹੀ ਜਿਹੜੀ ਨਾਮ ਕਮਾਇਆ ਔਰ ਲੋਕਾਂ ਨੂੰ ਇੱਦਾਂ ਦਾ ਸਵਾਦ ਦੇ ਕੇ ਉਹਨਾਂ ਨੇ ਨਾਮ ਜਿਹੜਾ ਕਮਾਇਆ, ਉਹ ਤੁਸੀਂ ਕੰਟੀਨਿਊ ਰੱਖੋ।
ਬਿਲਕੁਲ ਬਿਲਕੁਲ ਮੈਮ, ਜੋ ਸਾਡੇ ਬਜ਼ੁਰਗ ਸਾਡੇ ਵਾਸਤੇ ਕਰ ਗਏ, ਦੇਖੋ ਉਹਨਾਂ ਦੇਣਾ ਤਾਂ ਕਦੇ ਦੇ ਨਹੀਂ ਸਕਦੇ। ਬਸ ਇਹ ਹੈ ਕਿ ਉਹ ਕੁਆਲਿਟੀ ਨੂੰ ਮੇਨਟੇਨ ਰੱਖਿਆ ਕਿ ਜੋ ਬੂਟਾ ਸਾਡੇ ਵਾਸਤੇ ਲਾ ਕੇ ਬੂਟੇ ਨੂੰ ਉੱਦਾਂ ਹੀ ਤਰੋ ਤਾਜ਼ਾ ਜਿਹੀ ਰੱਖੀਏ ਬਸ।
ਜੀ। ਹੋਰ ਵੀ ਕੋਈ ਬ੍ਰਾਂਚ ਖੁੱਲਣ ਦੀ ਤਿਆਰੀ ਤਾਂ ਨਹੀਂ ਹੈਗੀ ਵੀ ਜੇ ਸ਼ੰਕਰ ਦੀ ਹੱਟੀ ਸਾਨੂੰ ਕਿਸੇ ਹੋਰ ਜਗ੍ਹਾ ਤੇ ਵੀ ਲੁਧਿਆਣੇ ਦੇ ਵਿੱਚ ਮਿਲੇ?
ਨਹੀਂ ਮੈਮ, ਫਿਲਹਾਲ ਨਹੀਂ ਹੈ, ਫਿਲਹਾਲ ਮੈਮ ਮੈਂ ਇਕੱਲਾ। ਫਾਦਰ ਸਾਹਿਬ ਜਾਣ ਤੋਂ ਬਾਅਦ ਬਸ ਇਹੀ ਹੈ ਕਿ ਜੋ ਅੱਡਾ ਜਿੱਦਾਂ ਛੱਡ ਕੇ ਗਏ ਆ, ਹੁਣ ਉਸੇ ਮਿਹਨਤ ਨਾਲ ਉਸੇ ਤਰੀਕੇ ਆਪਾਂ ਕਾਇਮ ਰੱਖੀਏ ਬਸ।
ਜੀ ਬਿਲਕੁਲ ਬਿਲਕੁਲ। ਤਾਂ ਤੁਸੀਂ ਇਹ ਦੇਖ ਸਕਦੇ ਹੋ ਵੀ ਇਹਦੀ ਮੇਕਿੰਗ ਕਿਸ ਤਰੀਕੇ ਦੇ ਨਾਲ ਨੇ ਅ, ਦੁੱਧ ਨੂੰ ਕਾੜਿਆ ਜਾਂਦਾ ਹੈ, ਸਵੇਰ ਤੋਂ ਹੀ ਇਹ ਦੁੱਧ ਕਾੜਨਾ ਸ਼ੁਰੂ ਹੋ ਜਾਂਦਾ ਹੈ। ਅੰਕਲ ਜੀ, ਕਿੱਦਾਂ ਦਾ ਸਵਾਦ ਲੱਗਦਾ ਇੱਥੋਂ ਦਾ?
ਬਹੁਤ ਸਵਾਦ ਆ ਜੀ, ਬਹੁਤ ਸਵਾਦ।
ਕਿੰਨੇ ਸਾਲਾਂ ਤੋਂ ਆ ਰਹੇ ਹੋ?
ਅਸੀਂ ਆ ਰਹੇ ਹਾਂ ਪੈਂਤੀ ਸਾਲ ਤੋਂ।
ਪੈਂਤੀ ਸਾਲ ਤੋਂ। ਤਾਂ ਤੁਸੀਂ ਦੇਖਿਆ ਪੈਂਤੀ ਸਾਲ ਤੋਂ ਜਿਹੜਾ ਇਹ ਸਵਾਦ ਇਹਨਾਂ ਦਾ ਡਿਵੈਲਪ ਹੋਇਆ ਹੋਇਆ ਹੈ ਔਰ ਅੱਜ ਵੀ ਇੱਥੇ ਉਹੀ ਕੇਸਰ ਮਿਲਕ ਲੈਣ ਵਾਸਤੇ ਆਏ ਨੇ। ਔਰ ਅਗਰ ਲੁਧਿਆਣੇ ਦੀ ਗੱਲਬਾਤ ਕੀਤੀ ਜਾਂਦੀ ਹੈ ਤਾਂ ਬਹੁਤ ਜਗ੍ਹਾਵਾਂ ਨੇ ਲੁਧਿਆਣੇ ਦੇ ਵਿੱਚ ਜਿੱਥੇ ਕਿ ਤੁਹਾਨੂੰ ਇਹ ਕੇਸਰ ਮਿਲਕ ਸ਼ਾਇਦ ਮਿਲ ਜਾਏਗਾ, ਪਰ ਸਵਾਦ ਉਹੋ ਜਿਹਾ ਨਹੀਂ ਮਿਲੇਗਾ ਜੋ ਉੱਨੀ ਸੌ ਅਠਾਈ ਦੇ ਵਿੱਚ ਸ਼ੁਰੂਆਤ ਇਹਨਾਂ ਦੇ ਗ੍ਰੈਂਡਫਾਦਰ ਵੱਲੋਂ ਕੀਤੀ ਗਈ ਸੀ। ਤਾਂ ਅੱਜ ਤੀਜੀ ਪੀੜ੍ਹੀ ਜਿਹੜੀ ਇਹਨਾਂ ਦਾ ਕੰਮ ਸੰਭਾਲ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਵੱਲੋਂ ਕਿਹਾ ਜਾਂਦਾ ਕਿ ਅਸੀਂ ਇਸੇ ਚੀਜ਼ ਨੂੰ ਅੱਗੇ ਕੰਟੀਨਿਊ ਕਰਾਂਗੇ, ਇਹੀ ਆਈਟਮਸ ਜਿਹੜੀਆਂ ਨੇ ਲੋਕਾਂ ਨੂੰ ਖਵਾ ਕੇ ਇਸੇ ਤਰੀਕੇ ਦੇ ਨਾਲ ਖੁਸ਼ ਕਰਦੇ ਰਵਾਂਗੇ।